ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਆਪਣੀ ਸਬਜ਼ੀਆਂ ਵਾਲੀ ਬਗੀਚੀ ਦਿਖਾਉਣਾ, ਜੋ ਮੈਂ ਅੱਜ ਤੋਂ 1.5-2 ਮਹੀਨੇ ਪਹਿਲਾਂ ਲਗਾਈ ਤੀ ਤੇ ਹੁਣ ਸਬਜ਼ੀਆਂ ਉਤਰਨ ਲੱਗ ਗਈਆਂ ਨੇ। ਕਈ ਵਾਰ ਸਬਜ਼ੀ ਬਣਾ ਕੇ ਖਾ ਵੀ ਲਈ ਆ। ਸੋ ਚਲੋ ਫਿਰ ਅੱਜ ਤੁਹਾਨੂੰ ਉਹ ਬਗੀਚੀ ਦਿਖਾਉਣਾ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਲਓ ਜੀ, ਦੇਖੋ ਫਿਰ ਮੇਰੀ ਸਬਜ਼ੀਆਂ ਵਾਲੀ ਬਗੀਚੀ। ਉਹ ਦੇਖੋ ਜੀ, ਆਹ ਲੱਗੀਆਂ ਨੇ ਮਿਰਚਾਂ ਜੀ ਆਪਣੀਆਂ, ਆਹ ਹਰੀਆਂ ਮਿਰਚਾਂ ਲੱਗੀਆਂ ਨੇ, ਆਹ ਵਿੱਚ ਲਾਲ ਵੀ ਹੋਣ ਲੱਗ ਗਈਆਂ। ਭਰੇ ਪਏ ਨੇ ਬੂਟੇ ਆਪਣੇ, ਦੇਖੋ ਮਿਰਚਾਂ ਨਾਲ। ਤੇ ਇੱਧਰਲੇ ਪਾਸੇ ਆਹ ਲੱਗੇ ਨੇ ਬਤਾਊਂ ਆਪਣੇ, ਆਹ ਬੈਂਗਣੀ ਲੱਗੀ ਆ ਦੇਖੋ ਜੀ, ਗੁੱਛੇ ਲੱਗੇ ਆ, ਆਹ ਦੇਖੋ। ਇੱਧਰ ਵੀ ਲੱਗੇ ਹੋਏ ਨੇ। ਇੱਧਰ ਵੀ ਲੱਗੇ ਹੋਏ ਨੇ ਜੀ। ਤੇ ਇੱਧਰ ਲੱਗੇ ਹੋਏ ਨੇ ਆਪਣੇ ਚੱਪਣ ਕੱਦੂ, ਆਹ ਦੇਖੋ ਜੀ। ਇਹ ਸਾਰੇ ਚੱਪਣ ਕੱਦੂ ਲੱਗੇ ਨੇ। ਤੇ ਆਹ ਲਾਈ ਸੀ ਆਪਣੀ ਇੱਕ ਤੋਰੀਆਂ ਦੀ ਬੇਲ, ਇਹ ਆਪਾਂ ਦਰਖਤ ਦੇ ਉੱਪਰ ਚੜ੍ਹਾ ਤੀ ਆ। ਤੇ ਆਹ ਲਾਇਆ ਹੋਇਆ ਜੀ ਆਪਣਾ ਪੁਦੀਨਾ, ਇਹਦੀ ਅਸੀਂ ਚਟਣੀ ਕੁੱਟਦੇ ਹੁੰਦੇ ਆ ਪੁਦੀਨਾ ਇਹ। ਤੇ ਆਹ ਨਾਲ ਲੱਗੇ ਨੇ ਟਮਾਟਰ, ਇਹ ਤੋੜ ਲਈ ਦੀ ਆ, ਲੱਗੇ ਨੇ ਜੀ ਹੋਰ ਵੀ।
ਤੇ ਇੱਧਰ ਲੱਗੀ ਆ ਜੀ ਆਹ ਆਪਣੇ ਸ਼ਿਮਲਾ ਮਿਰਚ। ਆਹ ਦੇਖੋ ਜੀ, ਕਿੱਡੀਆਂ ਕਿੱਡੀਆਂ ਲੱਗੀਆਂ ਹੋਈਆਂ ਨੇ। ਸ਼ਿਮਲਾ ਮਿਰਚ ਬਹੁਤ ਉਤਰੀ ਆ ਜੀ। ਅਸੀਂ ਘੱਟੋ ਘੱਟ 8-10 ਵਾਰ ਸਬਜ਼ੀ ਬਣਾ ਲਈ ਹੋਣੀ ਆ। ਬਹੁਤ ਸ਼ਿਮਲਾ ਮਿਰਚ ਲੱਗਦੀ ਆ। ਨਾ ਕੋਈ ਸਪਰੇਅ ਕਰੀ ਆ ਤੇ ਕਿਸੇ ਵੀ ਸਬਜ਼ੀ ਅਸੀਂ ਸਪਰੇਅ ਨਹੀਂ ਕਰਦੇ, ਬਿਨਾਂ ਸਪਰੇਅ ਤੋਂ ਸਾਰੀ ਤਿਆਰ ਕਰੀ ਹੋਈ ਆ। ਆਹ ਦੇਖੋ, ਆਹ ਸ਼ਿਮਲਾ ਮਿਰਚ ਆ ਸਾਰੀ ਖੜੀ। ਆਹ ਦੇਖੋ ਜੀ ਲੱਗੀ। ਤੇ ਇੱਧਰ ਲੱਗੇ ਨੇ ਕਰੇਲੇ ਜੀ। ਆਹ ਕਰੇਲਿਆਂ ਦੀ ਬੇਲਾਂ ਨੇ, ਜੋ ਅਸੀਂ ਡੱਕੇ ਗੱਡ ਕੇ ਇਹਦੇ ਉੱਪਰ ਬੇਲ ਚੜ੍ਹਾ ਦਿੱਤੀ। ਇਹਦੇ ਵੀ ਕਈ ਵਾਰ ਸਬਜ਼ੀ ਬਣਾ ਲਈ। ਆਹ ਦੇਖੋ ਫੁੱਲ ਲੱਗੇ ਨੇ ਜੀ। ਇੱਥੇ ਕਰੇਲੇ ਵੀ ਲੱਗੇ ਹੋਣਗੇ ਕਿਤੇ ਨਾ ਕਿਤੇ ਵਿੱਚ। ਆਹ ਥੋੜ੍ਹੇ ਦਿਨ ਪਹਿਲਾਂ ਹੀ ਤੋੜੇ ਤੀ। ਆਹ ਦੇਖੋ ਜੀ, ਆਹ ਲੱਗੇ ਨੇ ਕਰੇਲੇ। ਦੇਖੋ ਕਿੰਨੇ ਕਿੰਨੇ ਲੰਬੇ ਨੇ, ਗਿੱਠ ਗਿੱਠ ਲੰਬੇ ਨੇ। ਤੇ ਆਹ ਹੈਗੀ ਆ ਜੀ ਜਿਹੜੇ ਕੌੜੀਆਂ ਮਿਰਚਾਂ ਹੁੰਦੀਆਂ ਨੇ, ਉਹਦੇ ਬੂਟੇ ਲਗਾਏ ਨੇ। ਇੱਕ ਮਿਰਚੇ ਪਾ ਲਓ ਸਬਜ਼ੀ 'ਚ, ਇੱਕੇ ਬਹੁਤ ਆ, ਇੰਨੀ ਕੌੜੀ ਮਿਰਚ ਹੈ ਇਹ। ਇਹ ਨਹੀਂ ਹਜੇ ਲੱਗਣ ਲੱਗੀਆਂ, ਇਹ ਲੇਟ ਲਗਾਈਆਂ ਤੀ। ਆਹ ਵੀ ਇਹਨਾਂ ਦੇ ਬੂਟੇ ਖੜ੍ਹੇ ਨੇ। ਇਹ ਘਰ ਦੀ ਪਨੀਰੀ ਮੈਂ ਤਿਆਰ ਕਰੀ ਤੀ, ਸੋ ਵਧੀਆ ਪਨੀਰੀ ਤਿਆਰ ਹੋਈ ਹੈ ਜੀ। ਤੇ ਇੱਧਰ ਆਹ ਲਾਈ ਹੋਈਆਂ ਨੇ ਕੱਦੂਆਂ ਦੀਆਂ ਬੇਲਾਂ, ਜਿਹੜੇ ਗੋਲ ਕੱਦੂ ਹੁੰਦੇ ਨੇ। ਇਹਨਾਂ ਦੇ ਵੀ ਕਈ ਵਾਰ ਸਬਜ਼ੀ ਬਣਾ ਕੇ ਖਾ ਲਈ ਆ। ਹੁਣ ਤਾਂ ਕੋਈ ਹੈ ਨਹੀਂ, ਕੱਲ੍ਹ ਹੀ ਤੋੜਿਆ ਸੀ ਇਹ 'ਚੋਂ ਆਪਾਂ, ਕੱਲ੍ਹ ਤੋੜੀ ਤੀ ਸਬਜ਼ੀ।
ਬਾਕੀ ਉਧਰਲੇ ਮੱਕੀ ਦੇ ਪਰਲੇ ਪਾਸੇ ਵੀ ਲਗਾਏ ਹੋਏ ਨੇ ਚੱਪਣ ਕੱਦੂ, ਉਹ ਵੀ ਦਿਖਾਉਣਾ ਤੁਹਾਨੂੰ। ਆਹ ਲਗਾਏ ਹੋਏ ਨੇ ਜੀ ਇੱਧਰ ਚੱਪਣ ਕੱਦੂ, ਇਹ ਵੀ ਲੱਗੇ ਹੋਏ ਨੇ ਵਿੱਚ, ਦਿਖਾਉਣੇ ਤੁਹਾਨੂੰ। ਆਹ ਦੇਖੋ। ਤੇ ਇੱਧਰਲੇ ਪਾਸੇ ਇੱਕ ਆਪਾਂ ਨੇ ਮਿੱਠੇ ਕੱਦੂਆਂ ਦੀ ਬੇਲਾਂ ਵੀ ਲਗਾਈਆਂ ਹੋਈਆਂ ਨੇ, ਉਹ ਵੀ ਤੁਹਾਨੂੰ ਦਿਖਾਉਣਾ। ਆਹ ਜਿਹੜਾ ਸਫੈਦਾ ਖੜਾ, ਇਹ ਸਫੈਦੇ ਦੇ ਕੋਲ ਨੇ। ਸੋ ਆਹ ਦੇਖੋ ਜੀ, ਆਹ ਸਫੈਦੇ ਦੇ ਕੋਲ ਆਹ ਲਗਾਈਆਂ ਨੇ ਆਪਣਾ ਮਿੱਠਾ ਕੱਦੂ, ਮਿੱਠੇ ਕੱਦੂ ਦੀ ਬੇਲਾਂ। ਇੱਥੇ ਕੋਈ ਨਾ ਕੋਈ ਲੱਗਿਆ ਵੀ ਹੋਊਗਾ। ਆਹ ਦੇਖੋ ਜੀ ਲੱਗਿਆ ਆ, ਆਹ ਦੋ ਲੱਗੇ ਹੋਏ ਨੇ ਜੀ, ਇੱਕ ਆਹ ਲੱਗਿਆ ਹੋਇਆ, ਇੱਕ ਇਹ ਲੱਗਿਆ ਹੋਇਆ। ਇਹ ਆਪਣੇ ਮਿੱਠੇ ਕੱਦੂ ਦੀ ਬੇਲ। ਸੋ ਘਰ ਦੀਆਂ ਸਬਜ਼ੀਆਂ ਜ਼ਰੂਰ ਲਗਾਉਣੀਆਂ ਚਾਹੀਦੀਆਂ ਨੇ। ਜਿਹਦੇ ਕੋਲ ਜਗ੍ਹਾ ਹੈਗੀ ਆ, ਚਾਹੇ ਥੋੜ੍ਹੀ ਬਹੁਤੀ ਆ, ਉਹ ਆਪਣੀ ਖਾਣ ਜੋਗੀ ਸਬਜ਼ੀ ਘਰੇ ਜ਼ਰੂਰ ਲਗਾਓ। ਨਾ ਤਾਂ ਰੇਹਾਂ ਸਪਰੇਆਂ ਵਾਲੀਆਂ ਸਬਜ਼ੀਆਂ ਤੋਂ ਆਪਣਾ ਬਚਾਓ ਹੁੰਦਾ। ਤੇ ਨਾਲੇ ਹੁਣ ਸਬਜ਼ੀਆਂ ਥੋੜ੍ਹੀਆਂ ਮਹਿੰਗੀਆਂ ਮਿਲਦੀਆਂ ਨੇ, ਇਸ ਕਰਕੇ ਘਰ ਦੀ ਸਬਜ਼ੀ ਦਾ ਫਾਇਦਾ ਆਪਾਂ ਨੂੰ ਲਗਾਉਣ ਦਾ। ਸੋ ਇਹ ਤੀ ਅੱਜ ਦੀ ਵੀਡੀਓ, ਜਿਹ 'ਚ ਮੈਂ ਤੁਹਾਨੂੰ ਆਪਣੀਆਂ ਸਬਜ਼ੀਆਂ ਦਿਖਾਈਆਂ ਨੇ, ਘਰੇਲੂ ਬਗੀਚੀ ਦਿਖਾਈ ਆ ਸਬਜ਼ੀਆਂ ਵਾਲੀ। ਸੋ ਆਉਣ ਵਾਲੇ ਬਲੌਗ 'ਚ ਤੁਹਾਨੂੰ ਹੋਰ ਕੋਈ ਆਪਣੀ ਫਸਲ ਦਿਖਾਊਂਗਾ ਜੋ ਮੈਂ ਆਪਣੇ ਖੇਤਾਂ ਵਿੱਚ ਬੀਜੀ ਹੋਈ ਆ। ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਹੋ ਸਕੇ ਤਾਂ ਕਮੈਂਟ ਵੀ ਕਰ ਦੇਣਾ ਜੀ। ਸੋ ਕਿਸੇ ਦਿਨ ਫੇਰ ਮਿਲਾਂਗੇ, ਉਦੋਂ ਤੱਕ ਲਈ ਰੱਬ ਰਾਖਾ। ਸ਼ੁਕਰੀਆ, ਧੰਨਵਾਦ ਜੀ।